ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਲਾਈਵ ਦੇਖਦੇ ਪਏ ਹੋ ਤਸਵੀਰਾਂ ਮੇਰੇ ਨਾਲ। ਇਸ ਟਾਈਮ ਤੁਸੀਂ ਇਹ ਤੁਹਾਨੂੰ ਲਾਈਵ ਦਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦਾ ਪਿਆ ਵਾਂ ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀ ਹੈ ਬਰਸਾਤ ਹੋ ਰਹੀ ਹੈ ਤੇ ਬਰਸਾਤ ਲਗਭਗ ਬਹੁਤ ਤੇਜ਼ੀ ਦੇ ਨਾਲ, ਬਹੁਤ ਹੀ ਜ਼ਿਆਦਾ ਜਿਹੜੀ ਹੈ ਬਰਸਾਤ ਇਸ ਟਾਈਮ ਹੋ ਰਹੀ ਹੈ। ਤੇ ਜੇਕਰ ਤੁਸੀਂ ਲਾਈਵ ਜੁੜੇ ਹੋਏ ਹੋ ਤੇ ਮਿਹਰਬਾਨੀ, thank you ਕਿ ਤੁਸੀਂ ਲਾਈਵ ਜੁੜੇ ਹੋਏ ਹੋ। ਤੇ ਮੈਂ ਬੇਨਤੀ ਕਵਾਂ ਕਰਾਂਗਾ ਕਿ ਇਸ ਲਾਈਵ ਦੇ ਉੱਤੇ ਜੇਕਰ ਤੁਸੀਂ ਜੁੜੇ ਹੋਏ ਹੋ ਤੇ ਪਲੀਜ਼ ਇੱਕ ਵਾਰੀ ਜ਼ਰੂਰ ਦੱਸਿਓ ਕਿ ਤੁਸੀਂ ਲਾਈਵ ਜਿਹੜਾ ਆ ਇਹ ਕਿੱਥੋਂ ਦੇਖਦੇ ਪਏ ਹੋ ਤੇ ਕਿਹੜੇ ਕਿਹੜੇ ਸ਼ਹਿਰ ਤੋਂ ਜਿਹੜਾ ਦੇਖਦੇ ਪਏ ਹੋ। ਤੇ ਜੇਕਰ ਤੁਸੀਂ ਸਾਡੇ ਲਾਈਵ ਨਾਲ ਜੁੜੇ ਹੋਏ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਆ ਅੱਜ ਦੀ ਜਿਹੜੀ ਬਰਸਾਤ ਆ ਜਾਂ ਮੀਂਹ ਜਿਹੜਾ ਪੈ ਰਿਹਾ ਆ, ਇਹ ਕਿੱਥੇ ਕਿੱਥੇ ਪੈ ਰਿਹਾ ਤੇ ਕਿਸ ਤਰ੍ਹਾਂ ਪੈ ਰਿਹਾ ਆ ਤੇ ਕਿੰਨਾ ਕੁ ਮੀਂਹ ਪੈ ਰਿਹਾ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਸਾਨੂੰ ਵੀ ਜਿਹੜਾ ਆ ਪਤਾ ਲੱਗ ਸਕੇ ਵੀ ਮੀਂਹ ਜਿਹੜਾ ਆ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਆ ਉਹ ਪੈ ਰਿਹਾ ਆ। ਤੇ ਕਮੈਂਟ ਕਰਿਓ, ਜਲਦੀ ਜਲਦੀ ਕਮੈਂਟ ਕਰੋ ਤੇ ਨਾਲੇ ਦੱਸੋ ਕਿ ਕਿੱਥੇ ਕਿੱਥੇ ਮੀਂਹ ਪੈ ਰਿਹਾ ਆ। ਤੇ ਸਾਡੇ ਇੱਥੇ ਜਿਹੜਾ ਆ ਉਹ ਇਸ ਟਾਈਮ ਕਾਫੀ ਜ਼ਿਆਦਾ ਜਿਹੜੀ ਆ ਉਹ ਬਰਸਾਤ ਹੋ ਰਹੀ ਹੈ। ਤੇ ਸਵੇਰੇ ਸਾਰ ਨਾਲ ਹੀ ਜਦੋਂ ਹੁਣ ਪਹਿਲਾਂ ਤਾਂ ਬੱਦਲ ਬਹੁਤ ਜ਼ਿਆਦਾ ਹੋਇਆ ਹੋਇਆ ਸੀ ਤੇ ਹੁਣ ਜਦੋਂ ਥੋੜ੍ਹਾ ਬੱਦਲ ਤੋਂ ਬਾਅਦ ਜਿਹੜਾ ਆ ਸਾਢੇ ਨੌ ਤੋਂ ਕਰੀਬ ਜਿਹੜਾ ਆ ਮੀਂਹ ਪੈਣਾ ਜਿਹੜਾ ਆ ਉਹ ਸਟਾਰਟ ਹੋ ਗਿਆ। ਤੇ ਪਹਿਲਾਂ ਤਾਂ ਥੋੜ੍ਹੀਆਂ ਥੋੜ੍ਹੀਆਂ ਛਿੱਟਾਂ ਜੀ, ਫਿਰ ਇੱਕਦਮ ਹੀ ਜਦੋਂ ਬਰਸਾਤ ਹੈ ਜਿਹੜੀ ਉਹ ਤੇਜ਼ ਹੋ ਗਈ। ਤੇ ਤੁਸੀਂ ਮੇਰੇ ਨਾਲ ਤਸਵੀਰਾਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਬਰਸਾਤ ਦਾ ਜਿਹੜਾ ਮੌਸਮ ਆ ਉਹ ਬਣਿਆ ਹੋਇਆ ਆ। ਤੇ ਲਗਾਤਾਰ ਜਿਹੜਾ ਆ ਉਹ ਮੀਂਹ ਜਿਹੜਾ ਆ ਵੀਹ ਪੱਚੀ ਮਿੰਟ ਤੋਂ ਜਿਹੜਾ ਲਗਾਤਾਰ ਤੇਜ਼ੀ ਦੇ ਨਾਲ ਜਿਹੜਾ ਆ ਪੈ ਰਿਹਾ ਆ। ਤੇ ਤਸਵੀਰਾਂ ਤੁਸੀਂ ਕਿੱਥੋਂ ਕਿੱਥੋਂ ਵੇਖਦੇ ਪਏ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਜਿਹੜੀਆਂ ਇਹ ਤਸਵੀਰਾਂ ਵੇਖਦੇ ਪਏ ਹੋ ਲਾਈਵ ਤੇ ਤੁਹਾਡੇ ਏਰੀਏ 'ਚ ਜਿਹੜਾ ਮੌਸਮ ਦਾ ਹਾਲ ਆ ਉਹ ਕੀ ਹੈ, ਮੀਂਹ ਪੈ ਰਿਹਾ ਕਿ ਨਹੀਂ ਪੈ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣਾ ਆਪਣਾ ਕਮੈਂਟ ਜਿਹੜਾ ਆ ਉਹ ਜ਼ਰੂਰ ਕਰਿਓ ਕਿ ਪਤਾ ਲੱਗ ਸਕੇ ਵੀ ਮੀਂਹ ਪੈ ਰਿਹਾ ਕਿ ਨਹੀਂ ਪੈ ਰਿਹਾ, ਜਾਂ ਕਿਸ ਤਰ੍ਹਾਂ ਪੈ ਰਿਹਾ, ਕਿੱਥੇ ਪੈ ਰਿਹਾ, ਕਿੰਨਾ ਪੈ ਰਿਹਾ, ਉਹਦੇ ਬਾਰੇ ਜਿਹੜਾ ਆ ਕਮੈਂਟ ਜ਼ਰੂਰ ਕਰਿਓ। ਤੁਸੀਂ ਸਾਡੇ ਨਾਲ ਬਣੇ ਹੋਏ ਹੋ, thank you very much, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਲਗਾਤਾਰ ਜਿਹੜਾ ਹੈ ਸਾਡੇ ਲਾਈਵ ਦੇ ਨਾਲ ਜੁੜਦੇ ਹੋ। ਤੇ ਬਰਸਾਤ ਜਿਹੜੀ ਉਹ ਕਾਫੀ ਜ਼ਿਆਦਾ ਜਿਹੜੀ ਉਹ ਇਸ ਟਾਈਮ ਪੈ ਰਹੀ ਹੈ। ਤਸਵੀਰਾਂ ਜਿਵੇਂ ਕਿ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੇ ਬੱਦਲ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਉਹ ਗਰਜਦਾ ਪਿਆ ਆ। ਤੇ ਬਾਹਰ ਤਾਂ ਨਹੀਂ ਜਾ ਸਕਦੇ, ਪਰ ਇਸ ਟਾਈਮ ਜਿਹੜੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਤਕਰੀਬਨ ਤਕਰੀਬਨ ਜਿਹੜੀਆਂ ਆ ਸਟੂਡੀਓ ਦੇ ਬਾਹਰਲੀ ਸਾਈਡ ਜਿਹੜਾ ਸਾਡਾ ਓਪਨ ਰਾਹ ਆ, ਓਪਨ ਆ, ਉੱਥੇ ਅਸੀਂ ਜਿਹੜਾ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਤੇ ਤਸਵੀਰਾਂ ਨਾਲ ਤੁਸੀਂ ਜੁੜੇ ਹੋਏ ਹੋ, ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲਾਈਵ ਤਸਵੀਰਾਂ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਦਾ ਪਿਆ ਵਾਂ। ਤੇ ਅੱਜ ਜਿਹੜੀ ਉਹ ਬਰਸਾਤ ਹੈ ਜਿਹੜੀ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੇਖੋ ਕਿਸ ਤਰ੍ਹਾਂ ਹੋ ਰਹੀ ਹੈ, ਤੇ ਈਵਨ ਕਿ ਪੂਰੇ ਗੁਰਦਾਸਪੁਰ 'ਚ ਹੀ ਹੋ ਰਹੀ ਹੈ। ਤੁਹਾਡੇ ਏਰੀਏ 'ਚ ਕਿੱਥੇ ਕਿੱਥੇ ਹੋ ਰਹੀ ਹੈ ਇਹਦੇ ਬਾਰੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਆਪਣਾ ਕਮੈਂਟ ਵੀ ਜ਼ਰੂਰ ਕਰਿਓ ਕਿ ਬਰਸਾਤ ਜਿਹੜੀ ਉਹ ਕਿੱਥੇ ਕਿੱਥੇ ਤੇ ਕਿੰਨੀ ਕੁ ਹੋ ਰਹੀ ਹੈ, ਇਸ ਦੇ ਉੱਤੇ ਕਮੈਂਟ ਜ਼ਰੂਰ ਕਰਿਓ। ਜਿਹੜੀ ਲਾਈਵ ਸਟ੍ਰੀਮ ਹੈ ਇੱਕ ਸੌਫਟਵੇਅਰ ਤੋਂ ਚਲਾ ਰਹੇ ਹਾਂ ਤੇ ਸੌਫਟਵੇਅਰ ਵਾਲੇ ਪਾਸੇ ਤੇ ਜਿਹੜੇ ਆ ਉਹ ਕਮੈਂਟ ਸ਼ੋਅ ਨਹੀਂ ਹੁੰਦੇ, ਤੇ ਮੈਂ ਇਹਨਾਂ ਨੂੰ ਥੋੜਾ ਪੀਸੀ ਤੇ ਚੈੱਕ ਕਰਕੇ ਆਉਂਦਾ ਵਾਂ ਕਿ ਤੁਸੀਂ ਕਮੈਂਟ ਕੀਤਾ ਕਿ ਨਹੀਂ ਕੀਤਾ। ਜੇ ਕੀਤਾ ਤਾਂ ਫਿਰ ਮੈਂ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗਾ। ਤੇ ਦੋਸਤੋ ਬਰਸਾਤ ਜਿਹੜੀ ਉਹ ਲਗਾਤਾਰ ਜਿਹੜੀ ਹੋ ਰਹੀ ਹੈ ਤੇ ਫਿਲਹਾਲ ਜਿਹੜਾ ਆ ਉਹ ਮੌਸਮ ਜਿਹੜਾ ਆ ਠੰਡਾ ਜਿਹਾ ਵੀ ਹੋ ਗਿਆ ਆ ਤੇ ਕਾਫੀ ਜ਼ਿਆਦਾ ਜਿਹੜਾ ਆ ਮੌਸਮ ਵਧੀਆ ਵੀ ਹੋ ਗਿਆ। ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਦੇਖਦੇ ਪਏ ਹੋ।
ਤੇ ਠੀਕ ਹੈ ਦੋਸਤੋ, ਤਕਰੀਬਨ ਤਕਰੀਬਨ ਜਿਹੜਾ ਬਰਸਾਤ ਦਾ ਅਪਡੇਟ ਹੈ ਉਹ ਲਾਈਵ ਤੁਹਾਨੂੰ ਦੇਣਾ ਹੀ ਦੇਤਾ ਹੈ। ਤੇ ਤੁਹਾਨੂੰ ਅੱਜ ਦਾ ਅਪਡੇਟ ਕਿਵੇਂ ਦਾ ਲੱਗਾ, ਤੁਹਾਡੇ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਧੰਨਵਾਦ, thank you very much.